ਤੁਹਾਡੇ ਚਾਹਣ ਵਾਲੇ ਜਿਹੜੇ ਜਿਨ੍ਹਾਂ ਦੇ ਨਾਂ ਤੇ ਪੇਜ ਵੀ ਬਣਿਆ ਬੱਬੂ ਮਾਨ, ਕੱਟੜ ਫੈਨ ਬੱਬੂ ਮਾਨ ਦੇ, ਤੁਹਾਡੇ ਚਾਹਣ ਵਾਲਿਆਂ ਦੇ ਲਈ ਤੁਹਾਡੀ ਕੀ ਇੰਪੋਰਟੈਂਸ ਹੈਗੀ ਆ? ਉਹਨਾਂ ਲਈ ਕੀ ਮਹੱਤਵ ਆ ਬੱਬੂ ਮਾਨ ਦੇ ਲਈ?
ਉਹ ਤਾਂ ਉਹੀ ਦੱਸ ਸਕਦੇ ਆ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਮੈਂ ਤਾਂ ਸਾਰਾ punjab ਪਰਿਵਾਰ ਹੀ ਲੱਗਦਾ ਆਪਣਾ, ਮੈਂ ਉਸ ਨਜ਼ਰੀਏ ਨਾਲ ਦੇਖਦਾ ਸਭ ਨੂੰ। ਮੇਰੀ ਫੈਮਿਲੀ ਆ, ਮੇਰਾ ਕਬੀਲਾ, ਮੈਂ ਇਹਨੂੰ ਪਿਆਰ ਕਰਦਾ।
ਪਾਰਟਿਕੂਲਰ ਤੁਹਾਡੇ Fans ਜਿਹੜੇ ਬੱਬੂ ਲਈ ਲੜਦੇ ਆ, ਜੂਝਦੇ ਆ, ਬੋਲਦੇ ਆ।
ਮੇਰੇ ਬਾਰੇ ਜੇ ਬਹੁਤ ਲੋਕ ਬਹੁਤ ਕੁਛ ਕਈ ਵਾਰੀ ਕੋਈ ਸਿਆਸੀ ਤੌਰ ਤੇ ਵੀ ਕਈ ਬੰਦਿਆਂ ਨੇ ਮਤਲਬ ਬਹੁਤ ਸਾਲ ਪਹਿਲਾਂ ਤੋਂ ਬਿਆਨ ਬੂਨ ਦਿੱਤੇ, ਪਰ ਮੈਂ ਨਿੱਜੀ ਤੌਰ ਤੇ ਸੋਚਦਾ ਨਹੀਂ, ਆਪਣੀ ਹੈ ਸਾਰੇ, ਕੋਈ ਨਹੀਂ। ਜੇ ਕੋਈ ਆਪ ਤੋਂ ਵੱਡਾ ਕਈ ਵਾਰੀ ਵੱਧ ਵੀ ਕਹਿੰਦਾ, ਕਈ ਵਾਰੀ ਮੈਂ ਚੁੱਪ ਕਰ ਜਾਂਦਾ।
ਤੁਹਾਡੇ Fans ਇੱਕ ਤਬਕਾ ਉਹ ਵੀ ਹੈ ਜਿਹੜਾ ਬੱਬੂ ਮਾਨ ਲਈ ਨਿੱਜੀ ਵੀ ਹੁੰਦਾ, ਉਹ ਕਹਿੰਦੇ ਨਹੀਂ, ਇਹ ਲੜਾਈ ਹੁਣ ਸਾਡੀ ਹੈ, ਬੱਬੂ ਦੀ ਨਹੀਂ।
ਦੇਖੋ,
ਫਿਕਸਡ ਡਿਪੋਜ਼ਿਟ ਮੰਨੀ ਜਾਂਦੀ ਤੁਹਾਡੀ ਜਿਹੜੀ ਪਪੂਲੈਰਿਟੀ ਹੈਗੀ ਆ ਜਾਂ ਫੈਨ ਫੋਲੋਇੰਗ ਆ।
ਪਿਆਰ ਆ ਫਿਰ ਇਹਦਾ ਮਤਲਬ ਭਾਈ।
ਕਹਿ ਦਿਓ ਕੁਛ ਉਹਨਾਂ ਲਈ ਫਿਰ।
ਨਹੀਂ ਪਤਾ ਉਹਨਾਂ ਨੂੰ ਮੈਂ ਪਿਆਰ ਕਰਦਾ।
ਹਾਂ।
ਕਿਉਂਕਿ ਦੇਖੋ, ਇੱਕ ਤਾਂ ਹੁੰਦੀ ਹੈ ਕਹਿਣੀ ਹੋਰ, ਕਥਨੀ ਹੋਰ। ਜਿਹੜੇ ਮੈਨੂੰ ਮਿਲਦੇ ਆ ਚਾਹ ਉਹਨਾਂ ਨੂੰ ਪਤਾ ਮੈਂ ਆਲਵੇਜ਼, ਮੈਂ ਇਨ ਟੱਚ ਆ, ਮਤਲਬ ਸਮਝ ਲਓ ਸਾਰੇ ਮੇਰੇ ਆ।
ਕਈ ਐਵੇਂ ਕਹਿ ਦਿੰਦੇ, ਕਹਿੰਦੇ ਯਾਰ ਬਾਈ ਨੂੰ ਮਿਲਣ ਜਾਈਦਾ, ਬਾਈ ਡਾਂਡੀ ਲਾ ਦਿੰਦਾ। ਓਏ ਸਾਲਿਓ, ਫੋਟੋ ਕਰਾ ਕੇ ਕੀ ਲੈਣਾ, ਤੁਸੀਂ ਆਪਦਾ ਕੰਮ ਕਰੋ।
ਹਾਂ, ਕੰਮ ਕਰਨਾ ਕੋਈ ਮਾੜੀ ਗੱਲ ਹੈ? ਇਹ ਤਾਂ ਮੈਂ ਹਮੇਸ਼ਾ ਕਹਿਣਾ, ਮੈਨੂੰ ਆਦਤ ਆ, ਮੈਂ ਕਈ ਵਾਰੀ ਪੁੱਛ ਪੁੱਛ ਲੈਣਾ ਕਿਹੜਾ ਪਿੰਡ ਹੈ। ਹੁਣ ਜੇ ਕੋਈ ਬੰਦਾ ਕਹੇ ਮੈਂ 200 ਮੀਲ ਤੋਂ ਆਇਆ, ਮੈਂ ਕਿਹਾ ਕੰਮ ਕਾਹਤੇ ਛੱਡਿਆ ਤੂੰ, ਉੱਧਰ ਕਿਤੇ ਵਿਆਹ ਚ ਆਉਣਾ ਸੀ, ਉੱਥੇ ਮਿਲ ਲੈਂਦਾ। ਆਪ ਤੋਂ ਛੋਟੇ ਨੂੰ ਵਰਜਣਾ ਕੋਈ ਮਾੜੀ ਗੱਲ ਨਹੀਂ ਹੁੰਦੀ।